ਤੇ ਸਾਰੇ ਪੰਜਾਬ 'ਚ ਸਾਡੇ ਮਾਨਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੋਰਡਨ ਐਂਡ Search operation ਅੱਜ ਪਲਾਨ ਕੀਤਾ ਗਿਆ। ਸਾਰੇ ਸੀਨੀਅਰ ਅਫਸਰ ਚੰਡੀਗੜ੍ਹ ਤੋਂ ਤੇ ਹੋਰ ਵੀ ਜਿਹੜੇ DIG and above up to ADG rank ਦੇ ਆਫੀਸਰਸ, ਉਹ ਸਾਰੇ ਇੱਕ ਇੱਕ ਡਿਸਟ੍ਰਿਕਟ ਦੇ ਵਿੱਚ ਗਏ ਆ। ਇਹਦਾ ਮੇਨ ਪਰਪਸ ਇਹ ਹੈ ਕਿ ਡਰੱਗਸ ਜਿਹੜਾ ਇੱਕ ਪ੍ਰਾਇਓਰਟੀ ਏਰੀਆ ਹੈ ਗਵਰਨਮੈਂਟ ਦਾ ਔਰ ਪੁਲਿਸ ਦਾ, ਔਰ ਬੜੀਆਂ ਅੱਛੀਆਂ ਸਫਲਤਾਵਾਂ ਇਹਦੇ 'ਚ ਮਿਲੀਆਂ। ਉਸ ਸੰਬੰਧ ਦੇ ਵਿੱਚ ਅਸੀਂ ਏਰੀਏ ਦੇ ਵਿੱਚ ਸਰਚ ਕੀਤੀ ਹੈ, ਜਿਹੜੇ ਹੌਟ ਸਪੌਟਸ ਨੇ ਜਾਂ ਜਿੱਥੇ ਸੈਂਸਿਟੀਵਿਟੀ ਹੈ ਜਾਂ ਸਾਡੇ ਕੋਲ ਇਨਪੁਟ ਹੈ, ਉਹਦੇ ਮੁਤਾਬਕ ਇਹ ਪਲਾਨ ਕੀਤਾ ਗਿਆ ਸਾਰਾ। ਔਰ ਇਹਦੇ 'ਚ ਮੇਨ ਅਸੀਂ ਇਹ ਦੇਖ ਰਹੇ ਹਾਂ ਕਿ ਜਿਹੜੇ ਸਸਪੈਕਟਸ ਨੇ ਜਾਂ ਹੋਰ ਆ, ਉਹਨਾਂ ਦੇ ਏਰੀਆ ਦੀ ਸਰਚ ਕੀਤੀ ਜਾਵੇ ਔਰ ਤਾਂ ਕਿ ਜਿਹੜੀ ਇਨਫੋਰਮੇਸ਼ਨ ਵੀ ਫੋਰਥਕਮਿੰਗ ਆਵੇ ਔਰ ਜਿਹੜਾ ਬੰਦਾ ਇਹੋ ਜਿਹਾ ਕੰਮ ਕਰਦਾ ਹੈ, ਉਹਦੇ ਖਿਲਾਫ ਅਸੀਂ ਸਟ੍ਰਿਕਟ ਐਕਸ਼ਨ ਲਈਏ।
ਇਸ ਬਾਬਤ ਜਾਂ ਨਹੀਂ?
ਬਿਲਕੁਲ, ਇਹਦੇ 'ਚ ਕੋਰਡਨ ਐਂਡ ਸਰਚ ਸਾਰੀਆਂ ਚੀਜ਼ਾਂ ਹੀ ਚੈੱਕ ਕੀਤੀਆਂ ਜਾ ਰਹੀਆਂ ਕਿ ਕਿਸ ਬੇਸ ਤੇ ਬੰਦਾ ਰਹਿ ਰਿਹਾ, ਕੀ ਉਹਦਾ ਪਿਛੋਕੜ ਹੈ, ਕਿੱਥੋਂ ਆਇਆ ਔਰ ਕੀ ਉਹਦਾ ਸੋਰਸ ਆਫ ਇਨਕਮ ਹੈ। ਸਾਰੀਆਂ ਚੀਜ਼ਾਂ ਜਿਹੜੀਆਂ ਉਹ ਵੈਰੀਫਾਈ ਕੀਤੀਆਂ ਜਾਂਦੀਆਂ। ਐਸਐਸਪੀ ਸਾਹਿਬ ਡਾਕਟਰ ਸੰਦੀਪ ਗਰਗ ਜੀ ਔਰ ਇਹਨਾਂ ਦੀ ਟੀਮ ਨੇ ਬੜਾ ਡਿਟੇਲ 'ਚ ਪ੍ਰੋਗਰਾਮ ਬਣਾਇਆ ਔਰ ਏਰੀਏ ਨੂੰ ਅਸੀਂ ਕੋਰਡਨ ਕੀਤਾ, ਸਟਾਪਸ ਲਾਏ ਹੈ ਔਰ ਫਿਰ ਵੱਖਰੇ ਵੱਖਰੇ ਜਿਹੜੇ ਘਰ ਨੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ ਔਰ ਜਿੱਦਾਂ ਵੀ ਕੋਈ ਮਤਲਬ ਸਾਡੇ ਕੋਲ ਇਤਰਾਜ਼ਯੋਗ ਚੀਜ਼ ਮਿਲੇਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਤੇ ਸਾਰੇ ਪੰਜਾਬ 'ਚ ਸਾਡੇ ਮਾਨਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੋਰਡਨ ਐਂਡ Search operation ਅੱਜ ਪਲਾਨ ਕੀਤਾ ਗਿਆ। ਸਾਰੇ ਸੀਨੀਅਰ ਅਫਸਰ ਚੰਡੀਗੜ੍ਹ ਤੋਂ ਤੇ ਹੋਰ ਵੀ ਜਿਹੜੇ DIG and above up to ADG rank ਦੇ ਆਫੀਸਰਸ, ਉਹ ਸਾਰੇ ਇੱਕ ਇੱਕ ਡਿਸਟ੍ਰਿਕਟ ਦੇ ਵਿੱਚ ਗਏ ਆ। ਇਹਦਾ ਮੇਨ ਪਰਪਸ ਇਹ ਹੈ ਕਿ ਡਰੱਗਸ ਜਿਹੜਾ ਇੱਕ ਪ੍ਰਾਇਓਰਟੀ ਏਰੀਆ ਹੈ ਗਵਰਨਮੈਂਟ ਦਾ ਔਰ ਪੁਲਿਸ ਦਾ, ਔਰ ਬੜੀਆਂ ਅੱਛੀਆਂ ਸਫਲਤਾਵਾਂ ਇਹਦੇ 'ਚ ਮਿਲੀਆਂ। ਉਸ ਸੰਬੰਧ ਦੇ ਵਿੱਚ ਅਸੀਂ ਏਰੀਏ ਦੇ ਵਿੱਚ ਸਰਚ ਕੀਤੀ ਹੈ, ਜਿਹੜੇ ਹੌਟ ਸਪੌਟਸ ਨੇ ਜਾਂ ਜਿੱਥੇ ਸੈਂਸਿਟੀਵਿਟੀ ਹੈ ਜਾਂ ਸਾਡੇ ਕੋਲ ਇਨਪੁਟ ਹੈ, ਉਹਦੇ ਮੁਤਾਬਕ ਇਹ ਪਲਾਨ ਕੀਤਾ ਗਿਆ ਸਾਰਾ। ਔਰ ਇਹਦੇ 'ਚ ਮੇਨ ਅਸੀਂ ਇਹ ਦੇਖ ਰਹੇ ਹਾਂ ਕਿ ਜਿਹੜੇ ਸਸਪੈਕਟਸ ਨੇ ਜਾਂ ਹੋਰ ਆ, ਉਹਨਾਂ ਦੇ ਏਰੀਆ ਦੀ ਸਰਚ ਕੀਤੀ ਜਾਵੇ ਔਰ ਤਾਂ ਕਿ ਜਿਹੜੀ ਇਨਫੋਰਮੇਸ਼ਨ ਵੀ ਫੋਰਥਕਮਿੰਗ ਆਵੇ ਔਰ ਜਿਹੜਾ ਬੰਦਾ ਇਹੋ ਜਿਹਾ ਕੰਮ ਕਰਦਾ ਹੈ, ਉਹਦੇ ਖਿਲਾਫ ਅਸੀਂ ਸਟ੍ਰਿਕਟ ਐਕਸ਼ਨ ਲਈਏ।
ਇਸ ਬਾਬਤ ਜਾਂ ਨਹੀਂ?
ਬਿਲਕੁਲ, ਇਹਦੇ 'ਚ ਕੋਰਡਨ ਐਂਡ ਸਰਚ ਸਾਰੀਆਂ ਚੀਜ਼ਾਂ ਹੀ ਚੈੱਕ ਕੀਤੀਆਂ ਜਾ ਰਹੀਆਂ ਕਿ ਕਿਸ ਬੇਸ ਤੇ ਬੰਦਾ ਰਹਿ ਰਿਹਾ, ਕੀ ਉਹਦਾ ਪਿਛੋਕੜ ਹੈ, ਕਿੱਥੋਂ ਆਇਆ ਔਰ ਕੀ ਉਹਦਾ ਸੋਰਸ ਆਫ ਇਨਕਮ ਹੈ। ਸਾਰੀਆਂ ਚੀਜ਼ਾਂ ਜਿਹੜੀਆਂ ਉਹ ਵੈਰੀਫਾਈ ਕੀਤੀਆਂ ਜਾਂਦੀਆਂ। ਐਸਐਸਪੀ ਸਾਹਿਬ ਡਾਕਟਰ ਸੰਦੀਪ ਗਰਗ ਜੀ ਔਰ ਇਹਨਾਂ ਦੀ ਟੀਮ ਨੇ ਬੜਾ ਡਿਟੇਲ 'ਚ ਪ੍ਰੋਗਰਾਮ ਬਣਾਇਆ ਔਰ ਏਰੀਏ ਨੂੰ ਅਸੀਂ ਕੋਰਡਨ ਕੀਤਾ, ਸਟਾਪਸ ਲਾਏ ਹੈ ਔਰ ਫਿਰ ਵੱਖਰੇ ਵੱਖਰੇ ਜਿਹੜੇ ਘਰ ਨੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ ਔਰ ਜਿੱਦਾਂ ਵੀ ਕੋਈ ਮਤਲਬ ਸਾਡੇ ਕੋਲ ਇਤਰਾਜ਼ਯੋਗ ਚੀਜ਼ ਮਿਲੇਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।